ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Khabar Har Pal India, ਤਾਂ ਮੈਂ ਹਾਂ ਸੋਨੂ ਫਤਿਹਾਬਾਦ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਮੁੰਡਾ ਪਿੰਡ ਦੇ ਵਿੱਚ ਜਿਹੜਾ ਖਾਲਸਾ ਏਡ ਵੱਲੋਂ ਦਰਿਆ ਦੇ ਕੰਢੇ ਤੇ ਬੰਨ੍ਹ ਬੰਨ੍ਹਿਆ ਗਿਆ ਸੀ, ਤਾਂ ਗੁੱਜਰਪੁਰ ਦੇ ਸਰਪੰਚ ਵੱਲੋਂ ਉਸ ਨੂੰ ਤੋੜ ਦਿੱਤਾ ਗਿਆ ਸੀ। ਮੁੰਡਾ ਪਿੰਡ ਦੇ ਸ਼ਿਕਾਇਤਕਰਤਾ ਨੇ ਮਾਨਯੋਗ ਡੀਸੀ ਸਾਹਿਬ ਨੂੰ ਸਰਪੰਚ ਦੀ ਸ਼ਿਕਾਇਤ ਕੀਤੀ ਸੀ, ਤਾਂ ਸਰਪੰਚ ਸਾਹਿਬ ਨੂੰ ਅੱਜ ਮੁਅੱਤਲ ਕਰ ਦਿੱਤਾ ਗਿਆ ਹੈ। ਇਸ ਮਾਮਲੇ ਸੰਬੰਧੀ ਸ਼ਿਕਾਇਤਕਰਤਾ ਸਾਡੇ ਨਾਲ ਮੌਜੂਦ ਆ, ਤਾਂ ਪਿੰਡ ਵਾਸੀ ਵੀ ਵੱਡੀ ਗਿਣਤੀ ਦੇ ਵਿੱਚ ਮੌਜੂਦ ਆ। ਗੱਲਬਾਤ ਕਰਦੇ ਆ ਕਿ ਇਸ ਸਰਪੰਚ ਦੀ ਮੁਅੱਤਲ ਦੇ ਉੱਪਰ ਤੁਸੀਂ ਸੰਤੁਸ਼ਟ ਹੋ? ਇੱਥੇ ਦੱਸ ਦਈਏ ਕਿ ਜਦੋਂ ਖਾਲਸਾ ਏਡ ਦੇ ਬੰਨ੍ਹ ਨੂੰ ਤੋੜਿਆ ਗਿਆ ਸੀ, ਤਾਂ ਪਿੰਡ ਦੇ ਸ਼ਿਕਾਇਤਕਰਤਾ ਨੇ ਮੀਡੀਆ ਨੂੰ ਬੁਲਾ ਕੇ, Khabar Har Pal India ਦੀ ਟੀਮ ਨੂੰ ਬੁਲਾ ਕੇ ਤਾਂ ਜਿਹੜੀ ਖਬਰ ਜਨਤਕ ਕੀਤੀ ਸੀ, ਤਾਂ ਅੱਜ ਇਸ ਖਬਰ ਦਾ ਵੱਡਾ ਜਿਹੜਾ ਅਸਰ ਵਿਖਾਈ ਦਿੱਤਾ ਹੈ। ਕੀ ਨਾਮ ਹੈ ਜੀ ਤੁਹਾਡਾ?
ਨਾਮ ਮੇਰਾ ਗੁਰਲਾਲ ਸਿੰਘ ਆ ਜੀ।
ਕਿਹੜਾ ਪਿੰਡ ਹੈ?
ਮੁੰਡਾ ਪਿੰਡ ਆ ਜੀ।
ਕੀ ਮਾਮਲਾ ਬੀਤੇ ਦਿਨ ਜਿਹੜਾ ਇੱਕ ਸਰਪੰਚ ਦੇ ਵੱਲੋਂ ਖਾਲਸਾ ਏਡ ਵੱਲੋਂ ਬੰਨ੍ਹ ਨੂੰ ਤੋੜਿਆ ਗਿਆ ਤੇ ਤੁਹਾਡੇ ਵੱਲੋਂ ਸ਼ਿਕਾਇਤ ਕੀਤੀ ਗਈ ਹੈ, ਕੀ ਕਾਰਵਾਈ ਕੀਤੀ ਗਈ, ਕੀ ਕਹਿਣਾ ਚਾਹੁੰਦੇ ਹੋ?
ਇੱਦਾਂ ਵਾ ਜੀ, ਇਹ ਕੁਝ 10-15 ਦਿਨ ਪਹਿਲਾਂ ਜਿਹੜਾ 2-2.5 ਕਿੱਲੇ ਬੰਨ੍ਹ ਸੀਗਾ, ਉਹ ਆਪਣੇ ਲਾਗੇ ਪੈਂਦਾ ਪਿੰਡ ਗੁੱਜਰਪੁਰ ਤੋਂ ਸਰਪੰਚ ਨੇ ਚੁੱਕ ਲਿਆ ਸੀਗਾ। ਜ਼ਮੀਨ ਵੀ ਜਿਹੜੀ ਆ ਉਹ ਪੰਚਾਇਤੀ ਆ। ਉਹਦੇ ਵਿੱਚ ਇੱਦਾਂ ਸੀਗਾ ਵੀ ਅਸੀਂ ਡੀਸੀ ਸਾਹਿਬ ਨੂੰ ਮਿਲੇ ਸੀਗੇ ਜਾ ਕੇ, ਉਹਨਾਂ ਦੇ ਜਦੋਂ ਧਿਆਨ 'ਚ ਲਿਆਂਦਾ, ਉਹਨਾਂ ਨੇ ਸਾਰੀ ਪੈਰਵਾਈ ਕੀਤੀ ਇਸ ਚੀਜ਼ 'ਤੇ, ਸਾਰਾ ਪਟਵਾਰੀ ਤੱਕ, ਐਸਡੀਐਮ ਤੱਕ ਸਾਰਾ ਉਹਨਾਂ ਮੌਕਾ ਵੇਖਿਆ ਆਣ ਕੇ। ਮੌਕਾ ਵੇਖ ਕੇ ਉਹਨਾਂ ਨੇ ਸਾਨੂੰ ਕਿਹਾ ਵੀ ਜੋ ਵੀ ਇਹਦੇ ਵਿੱਚ ਸੱਚਾਈ ਹੋਊਗੀ, ਸੱਚਾਈ 'ਤੇ ਕਾਰਵਾਈ ਕੀਤੀ ਜਾਊਗੀ। ਅਤੇ ਅਸੀਂ ਧੰਨਵਾਦ ਕਰਦੇ ਹਾਂ ਡੀਸੀ ਸਾਹਿਬ ਦਾ ਵੀ, ਸਰਕਾਰ ਦਾ ਵੀ, ਜਿਨ੍ਹਾਂ ਨੇ ਅੱਜ ਇਹ ਸੱਚਾਈ ਨੂੰ ਵੇਂਹਦਿਆਂ ਆ ਇਹ 'ਤੇ ਕਾਰਵਾਈ ਕੀਤੀ ਆ। ਅਤੇ ਡੀਸੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਆ ਵੀ ਸਾਨੂੰ ਜਿਹੜਾ ਇਨਸਾਫ ਮਿਲਿਆ ਇਸ ਚੀਜ਼ 'ਤੇ।
ਕੀ ਨਾਮ ਸੀ ਸਰਪੰਚ ਸਾਹਿਬ ਦਾ ਤਾਂ ਕਿਸ ਪਾਰਟੀ ਨਾਲ ਸੰਬੰਧਿਤ ਆ?
ਸਰਪੰਚ ਸਾਹਿਬ ਸੁਖਦੇਵ ਸਿੰਘ ਆ ਜੀ, ਗੁੱਜਰਪੁਰ ਤੋਂ, ਅਕਾਲੀ ਦਲ ਪਾਰਟੀ ਤੋਂ ਸਰਪੰਚ ਬਣੇ ਆ ਜੀ।
ਇਹ ਖੁਦ ਸਰਪੰਚ ਹੈ ਜਾਂ ਉਹਨਾਂ ਦੀ ਮਿਸਿਸ ਸਰਪੰਚ ਹੈ ਜੀ?
ਨਹੀਂ ਜੀ, ਇਹਨਾਂ ਦੀ ਜਿਹੜੀ ਵਾਈਫ ਆ ਉਹ ਸਰਪੰਚ ਆ।
ਤਾਂ ਜਿਹੜੀ ਹੁਣ ਜਾਂ ਸਰਕਾਰ ਵੱਲੋਂ ਜਾਂ ਡੀਸੀ ਸਾਹਿਬ ਵੱਲੋਂ ਕਾਰਵਾਈ ਕੀਤੀ ਗਈ ਆ, ਉਹ ਤੋਂ ਤੁਸੀਂ ਸੰਤੁਸ਼ਟ ਹੋ?
ਬਿਲਕੁਲ ਜੀ, ਡੀਸੀ ਸਾਹਿਬ ਨੇ ਜੋ ਵੀ ਆ ਕਾਰਵਾਈ ਕੀਤੀ ਆ, ਸਾਰੀ ਪਹੁੰਚਣ ਕਰਕੇ ਆਪਣਾ ਮਤਲਬ ਕਿ ਪਟਵਾਰੀ ਸਾਹਿਬ ਤੋਂ ਸਾਰਾ ਪੈਲੀ ਜ਼ਮੀਨ ਦਾ ਲੈ ਕੇ ਵੀ ਜ਼ਮੀਨ ਪੰਚਾਇਤੀ ਆ ਜਾਂ ਇਹਦੀ ਮਾਲਕੀ ਆ, ਉਹ ਜ਼ਮੀਨ ਵੀ ਜਿਹੜੀ ਉਹ ਪੰਚਾਇਤੀ ਆ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਆ। ਅਸੀਂ ਧੰਨਵਾਦ ਕਰਦੇ ਹਾਂ ਬਹੁਤ ਬਹੁਤ ਡੀਸੀ ਸਾਹਿਬ ਦਾ, ਜਿਨ੍ਹਾਂ ਸਾਨੂੰ ਇਨਸਾਫ ਦਿੱਤਾ ਵਾ। ਕਿਉਂਕਿ ਜੀ ਪੰਜ ਪਿੰਡ ਆ, ਪੰਜਾਂ ਪਿੰਡਾਂ ਦੀ ਜਿਹੜੀ ਫਸਲ ਆ ਉਹ ਨੁਕਸਾਨ ਹੁੰਦੀ ਹੈ ਸਿਰਫ ਇੱਕ ਬੰਦੇ ਦਾ ਕਰਕੇ। ਅਸੀਂ ਤਾਂ ਇਹਨੂੰ ਹੱਥ ਜੋੜਦੇ ਸੀਗੇ ਵੀ ਤੁਸੀਂ ਬੰਨ੍ਹ ਚੁੱਕਿਆ, ਸਾਡਾ ਕੋਈ ਤੁਹਾਡੇ ਨਾਲ ਵੈਰ ਨਹੀਂ ਗਾ, ਤੁਸੀਂ ਇਸੇ ਬੰਨ੍ਹ 'ਤੇ ਮਿੱਟੀ ਰੱਖ ਦਿਓ, ਆਪਾਂ ਰਲ ਕੇ ਰੱਖ ਲੈਂਦੇ ਹਾਂ, ਚਲੋ ਸਾਰੇ ਬਚ ਜਾਂਗੇ। ਪਰ ਇਹਨਾਂ ਨੇ ਜਿਹੜੀ ਆ ਸਾਡੀ ਕੋਈ ਵੀ
ਹੋਈ ਸ਼ਿਕਾਇਤ ਤੋਂ ਸਰਪੰਚ ਸਾਹਿਬ ਨੂੰ ਮੁਅੱਤਲ ਕਰ ਦਿੱਤਾ ਗਿਆ, ਤਾਂ ਹੁਣ ਤੁਹਾਡੀ ਕੋਈ ਡੀਸੀ ਸਾਹਿਬ ਤੋਂ ਜਾਂ ਪੰਜਾਬ ਸਰਕਾਰ ਤੋਂ ਇਸ ਤੋਂ ਇਲਾਵਾ ਹੋਰ ਕੋਈ ਮੰਗ?
ਵੇਖੋ ਜੀ, ਸਾਡੀ ਮੰਗ ਇਹੋ ਹੀ ਆ, ਜੋ ਵੀ ਕੀਤਾ ਵਾ ਡੀਸੀ ਸਾਹਿਬ ਨੇ, ਪਹਿਲਾਂ ਵੀ ਸੱਚਾਈ 'ਤੇ ਚੱਲੇ ਆ, ਅਗਾਂਹ ਵੀ ਸੱਚਾਈ 'ਤੇ ਚੱਲਣਗੇ। ਅਸੀਂ ਬੇਨਤੀ ਕਰਦੇ ਹਾਂ ਜੀ ਡੀਸੀ ਸਾਹਿਬ ਨੂੰ ਵੀ ਅਤੇ ਸਰਕਾਰ ਨੂੰ ਵੀ ਇਹਨੇ ਬਹਾਲ ਹੋਣ ਦੀ ਕੋਸ਼ਿਸ਼ ਕਰੂਗਾ ਅਤੇ ਇਹਨੂੰ ਬਹਾਲ ਨਾ ਕੀਤਾ ਜਾਵੇ, ਕਿਉਂਕਿ ਜੇ ਮੰਨ ਲਓ ਅੱਗੇ ਇਹਨੇ ਸਾਡਾ ਨੁਕਸਾਨ ਕੀਤਾ ਵਾ, ਜੇ ਨੁਕਸਾਨ ਪਾਣੀ ਆ ਜਾਂਦਾ ਤੇ ਫਿਰ ਚੌਂ ਪਿੰਡਾਂ ਦਾ ਨੁਕਸਾਨ, ਜਿਹੜੀ 4-5 ਹਜ਼ਾਰ ਏਕੜ ਜ਼ਮੀਨ ਸੀ, ਉਹਦਾ ਬਹੁਤ ਨੁਕਸਾਨ ਹੋਣਾ ਸੀ।
ਤੇ ਹਾਂਜੀ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ, ਪਿੰਡ ਮੁੰਡਾ ਪਿੰਡ ਆ ਜੀ।
ਕੀ ਕਹਿਣਾ ਚਾਹੋਗੇ, ਤੁਹਾਡੇ ਵੱਲੋਂ ਦਿੱਤੀ ਹੋਈ ਸ਼ਿਕਾਇਤ ਤੇ ਇੱਕ ਸਰਪੰਚ ਨੂੰ ਸਰਕਾਰ ਔਰ ਡੀਸੀ ਸਾਹਿਬ ਵੱਲੋਂ ਮੁਅੱਤਲ ਕਰ ਦਿੱਤਾ ਗਿਆ?
ਅਸੀਂ ਬੜਾ ਧੰਨਵਾਦ ਕਰਦੇ ਹਾਂ ਜੀ ਡੀਸੀ ਸਾਹਿਬ ਦਾ ਵੀ ਤੇ ਪੰਜਾਬ ਸਰਕਾਰ ਦਾ ਵੀ, ਜਿਨ੍ਹਾਂ ਨੇ ਸੱਚਾਈ ਤੇ ਕੰਮ ਕੀਤਾ ਜੀ। ਇਹ ਬੰਦੇ ਨੇ ਜਿਹੜਾ ਸਰਪੰਚ ਆ ਗੁੱਜਰਪੁਰ ਵਾਲਾ, ਇਹਦੀ ਵਾਈਫ ਆ ਸਰਪੰਚ ਵੈਸੇ, ਇਹਨੇ ਐਡਾ ਗਲਤ ਕੰਮ ਕੀਤਾ ਵੀ ਉਹ ਖਾਲਸਾ ਏਡ ਦਾ ਬੰਨ੍ਹ ਬੱਧਿਆ, ਇਹਨੇ ਚੁੱਕ ਕੇ ਤੇ ਆਪਦੇ ਘਰ ਭਰਤੀ ਪਾ ਲਈ ਆ ਤੇ ਕੁਝ ਪੈਲੀ 'ਚ ਰਲਾਤਾ। ਸਾਡੇ ਜਿਹੜੇ ਆ ਚਾਰ ਪਿੰਡ ਮਰਨੇ ਸੀ ਪੰਜ, ਇਹ ਘੱਟ ਤੋਂ ਘੱਟ ਵੀ 4000 4200 ਕਿੱਲਾ ਜਿਹੜਾ ਖਤਮ ਹੋਣਾ ਸੀ ਉਹ। ਤੇ ਇਹ ਅਸੀਂ ਧੰਨਵਾਦ ਕਰਦੇ ਇਹਨਾਂ ਸਰਕਾਰ ਦਾ ਵੀ ਇਹਨਾਂ ਨੇ ਬੜੀ ਛੇਤੀ ਕਾਰਵਾਈ ਕਰਕੇ ਤੇ ਉਹਨੂੰ ਮੁਅੱਤਲ ਕਰਤਾ ਜੀ।
ਸਰਕਾਰ ਔਰ ਡੀਸੀ ਸਾਹਿਬ ਤੋਂ ਜਾਂ ਹੋਰ ਤੁਹਾਡੀ ਕੋਈ ਮੰਗ ਇਸ ਤੋਂ ਇਲਾਵਾ?
ਸਾਡੀ ਇਹ ਮੰਗ ਆ ਜੀ, ਇੱਕ ਤੇ ਉਹ ਬੰਨ੍ਹ ਜਿਹੜਾ ਵਾ ਉਹ ਹਾਲੇ ਉਤਰਾ ਹੀ ਆ ਜੀ, ਇਹਨੂੰ ਮੁਅੱਤਲ ਕਰਤਾ, ਧੰਨਵਾਦ ਕਰਦੇ ਹਾਂ, ਤੇ ਉਹ ਬੰਨ੍ਹ ਵੀ ਸਾਡਾ ਬਣਾਇਆ ਜਾਵੇ ਤੇ ਬੜਾ ਧੰਨਵਾਦ ਅਸੀਂ ਕਰਾਂਗੇ ਜੀ ਡੀਸੀ ਸਾਹਿਬ ਦਾ ਔਰ ਸਰਕਾਰ ਦਾ।